ਕਿਹੜੇ ਨੇ ਜਿਹੜੇ ਕਹਿੰਦੇ ਵੀ ਜਿੰਨਾ ਦਾ ਮਰਜ਼ੀ, ਜਿੰਨਾ ਮਰਜ਼ੀ ਗੈਪ ਹੋਵੇ, ਸੱਤ ਸਾਲ, ਅੱਠ ਸਾਲ, ਅਸੀਂ ਸਿੱਧਾ ਆਸਟ੍ਰੇਲੀਆ ਭੇਜਾਂਗੇ, ਕੈਨੇਡਾ ਭੇਜਾਂਗੇ, ਅਮਰੀਕਾ ਭੇਜਾਂਗੇ?
ਰੋਟੀ ਵੀ ਤਾਂ ਖਾਣੀ ਉਹਨਾਂ ਨੇ, ਕਾਰਾਂ ਦੇ ਤੇਲ ਵੀ ਤਾਂ ਪਾਉਣੇ ਜਿਹੜੀਆਂ ਲੈ ਲਈਆਂ ਪਹਿਲਾਂ, ਠੀਕ ਹੈ ਨੀ? ਕਿਸ਼ਤਾਂ ਵੀ ਤਾਂ ਦੇਣੀਆਂ ਉਹਨਾਂ ਦੀਆਂ, ਤੇ ਉਹਨਾਂ ਨੂੰ ਤਾਂ ਪੈਸਾ ਕਿਸੇ ਤਰੀਕੇ ਵੀ ਆਵੇ, ਠੀਕ ਹੈ ਨੀ? ਵੀਜ਼ਾ ਬਿਜ਼ਨਸ ਇਦਾਂ ਦਾ ਹੈ, ਮੈਂ ਔਨ ਰਿਕਾਰਡ ਕਹਿ ਰਿਹਾ, ਚਿੱਤ ਵੀ ਮੇਰੀ ਤੇ ਪੱਟ ਵੀ ਮੇਰੀ। ਮੈਂ ਚਾਹਾਂ ਤੇ ਵੀਜ਼ਾ ਲੱਗੇ ਤੇ ਤੇ ਕਮਾਵਾਂ ਹੀ ਕਮਾਵਾਂ, ਵੀਜ਼ਾ ਰਿਫਿਊਜ਼ਲ ਤੇ ਵੀ ਕਮਾ ਜਾ।
ਅੱਛਾ।
ਪਰ ਬਹੁਤੀਆਂ ਦੁਕਾਨਾਂ ਪਹਿਲਾਂ ਪੈਸੇ ਲੈ ਲੈਂਦੀਆਂ, ਉਹਨਾਂ ਦਾ ਆਪਣਾ ਪੰਜਾਹ ਹਜ਼ਾਰ ਲੱਖ ਰੁਪਈਆ ਤੁਹਾਡੇ ਕੋਲੋਂ ਆ ਗਿਆ, ਬਾਕੀ ਉਸ ਤੋਂ ਵੱਧ ਵੀ ਤੁਸੀਂ ਬੇਵਕੂਫ ਬਣ ਸਕੇ ਤੇ ਹੋਰ ਬਣਾ ਲਿਆ, ਤੇ ਉਹਨਾਂ ਦਾ ਘਰ ਉੱਥੇ ਭਰਨਾ, ਤੇ ਉਹਨਾਂ ਨੇ ਤੇ ਪੁੱਠੀਆਂ ਸਾਦੀਆਂ ਸਾਰੀਆਂ ਸਕੀਮਾਂ ਦੇਣੀਆਂ ਨਾ। ਉਹਨਾਂ ਨੇ ਮੇਰੇ ਵਾਂਗੂ ਖੜੇ ਹੋ ਕੇ ਆਹ ਨਹੀਂ ਕਹਿਣਾ ਵੀ ਕਦੀ ਵੀ ਕੈਨੇਡਾ ਨੂੰ ਤੇ ਹੁਣ ਪੜ੍ਹੇ ਲਿਖੇ ਚਾਹੀਦੇ ਆ, ਕੈਨੇਡਾ ਨੂੰ ਤੇ ਛੇ ਬੈਂਡ ਵਾਲੇ ਚਾਹੀਦੇ ਆ, ਕੈਨੇਡਾ ਨੂੰ ਤੇ ਵਧੀਆ ਪਰਸੈਂਟੇਜ ਵਾਲੇ ਚਾਹੀਦੇ ਆ। ਉਹਨਾਂ ਨੇ ਇਹ ਚੀਜ਼ਾਂ ਕਦੀ ਨਹੀਂ ਕਹਿਣੀਆਂ। ਉਹਨਾਂ ਨੇ ਕਹਿਣਾ ਜੀ ਖੋਤਾ ਵੀ ਆ ਜੇ, ਪਾਸਪੋਰਟ ਲੈ ਕੇ ਆ ਜੇ, ਅਸੀਂ ਉਹਦਾ ਵੀਜ਼ਾ ਲਵਾਵਾਂਗੇ। ਕੀ ਕਰਾ ਕੇ ਆਉਂਦੇ ਆ? ਕਿਉਂਕਿ ਜੇ ਇੱਥੇ ਅਸੀਂ ਕਿਸੇ ਨੂੰ ਬੱਚੇ ਨੂੰ ਕਹਿ ਦਿੰਦੇ ਆ, ਸਾਡੇ ਕੋਲ ਕੋਈ ਆਉਂਦਾ ਵੀ ਭਾਈ ਤੇਰਾ ਆਹ ਚੀਜ਼ ਨਹੀਂ ਹੋ ਸਕਦੀ, ਤੇ ਉਹ ਘਰ ਥੋੜੀ ਜਾਂਦਾ, ਉਹ ਉੱਥੋਂ ਦੂਜੇ ਏਜੰਟ ਕੋਲ ਜਾਂਦਾ।
ਅੱਛਾ। ਅੱਛਾ।
ਜਿੰਨਾ ਚਿਰ ਉਹਨੂੰ ਉਹ ਨਹੀਂ ਲੱਭ ਜਾਂਦਾ ਵੀ ਜਿਹੜਾ ਕਹਿੰਦਾ ਮੈਂ ਤੇਰਾ ਕਰਾ ਦੂੰਗਾ, ਤੂੰ ਲਿਆ ਪੈਸੇ, ਉਹ ਓਨਾ ਚਿਰ ਉਹ ਘਰ ਕਿੱਥੇ ਜਾਂਦਾ? ਤੇ ਲੋਕੀ ਵੀ ਤੇ ਸਮਝਣ ਨੂੰ ਤਿਆਰ ਹੈ ਨਹੀਂ। ਲੋਕੀ ਬੇਵਕੂਫ, ਲੋਕਾਂ ਨੂੰ ਬੇਵਕੂਫ ਲੋਕੀ ਬਣਾਉਂਦੇ ਘੱਟ ਆ, ਲੋਕੀ ਆਪ ਬੇਵਕੂਫ ਬਣਦੇ ਆ ਗਾਂਹ ਜਾ ਕੇ। ਵੀ ਜੇ ਕੋਈ ਇੱਕ ਬੰਦਾ ਕਹਿ ਰਿਹਾ, ਕੋਈ ਕੰਪਨੀ ਆਰਗੇਨਾਈਜੇਸ਼ਨ ਤੁਹਾਨੂੰ ਕਹਿ ਰਹੀ ਆ ਬਈ ਤੇਰਾ ਪੋਸੀਬਲ ਨਹੀਂ ਗਾ ਚੀਜ਼, ਤੇ ਉਸ ਚੀਜ਼ ਨੂੰ ਸਮਝਣਾ ਵੀ ਨਹੀਂ ਹੈ, ਉਹਦੇ ਲਈ ਜੋ ਸੁਧਾਰ ਕਰਨ ਦੀ ਲੋੜ ਹੈ ਉਹ ਸੁਧਾਰ ਕਰੋ, ਰੈਦਰ ਦੈਨ ਤੁਸੀਂ ਇਦਾਂ ਦਾ ਏਜੰਟ ਲੱਭੋ ਜਿਹੜਾ ਤੁਹਾਨੂੰ ਹਾਂ ਕਹਿ ਦੇ।
ਬਿਲਕੁਲ।
ਤੇ ਜਿਹੜਾ ਹਾਂ ਕਹੂਗਾ ਉਹਦੇ ਕੀ ਚੱਕਰ ਹੈ? ਉਹਨੇ ਫਾਈਲ ਲਾਉਣੀ ਹੈ, ਰਿਫਿਊਜ਼ਲ ਆ ਜਾਣਾ ਵਾ, ਉਹਨੇ ਆਪਣਾ ਚਾਲੀ ਪੰਜਾਹ ਹਜ਼ਾਰ ਲੈ ਲਿਆ, ਗੱਲ ਖਤਮ, ਤੁਸੀਂ ਜਾਓ ਘਰ ਨੂੰ, ਹੁਣ ਤੁਸੀਂ ਚੱਲ ਜਾਓ। ਲੁੱਟ ਖੋਹ ਤੋਂ ਸਟੂਡੈਂਟ ਨੂੰ ਬਚਣਾ ਪੈਣਾ, ਉਹਨੂੰ ਆਪਣਾ ਦਿਮਾਗ ਲਾਉਣਾ ਪੈਣਾ। ਉਹ ਆਪਣੀ ਪੜ੍ਹਾਈ ਚੱਜ ਨਾਲ ਨਹੀਂ ਕਰਨਾ ਚਾਹੁੰਦਾ, ਬਾਪੂ ਦਾ ਕਿੱਲਾ ਵਕਾ ਕੇ ਜਾਣਾ ਚਾਹੁੰਦਾ, ਤੇ ਉਹ ਤਰੀਕਾ ਨਹੀਂ ਹੈਗਾ ਹੁਣ। ਹੁਣ ਕਿੱਲੇ ਵੇਚ ਕੇ ਨਹੀਂ ਜਾਇਆ ਜਾਣਾ।
ਜੀ।
ਕਿੱਲਿਆਂ ਵਾਲਾ ਰਸਤਾ ਵੀ ਟਰੰਪ ਨੇ ਬੰਦ ਕਰਤਾ, ਠੀਕ ਹੈ ਨੀ?
ਬਿਲਕੁਲ।
ਹੁਣ ਭਾਵੇਂ ਨਵੇਂ ਡਿਪੋਰਟ ਨਹੀਂ ਹੋਣਗੇ, ਉਹ ਕਿਸੇ ਵਕੀਲ ਨੇ ਕੇਸ ਲਾਇਆ, ਡੈਪੋਟੇਸ਼ਨ ਰੁਕ ਗਈ ਵੀ ਜਿੰਨੇ ਆਉਣੇ ਸੀ ਵਾਪਸ ਆ ਗਏ, ਹੋਰ ਵਾਪਸ ਨਹੀਂ ਕਰ ਸਕਦਾ ਯੂ ਐਸ ਏ ਉਹਨਾਂ ਦੇ ਕੇਸ ਚਲਾਏਗਾ। ਬਟ ਉਹ ਅੰਦਰ ਵੜਨ ਤੋਂ ਤੇ ਬੰਦ ਕੀਤੇ ਨਾ ਉਹਨੇ, ਅੰਦਰ ਤੇ ਨਹੀਂ ਨਾ ਵੜਨੇ ਹੁਣ। ਜਿਹੜੇ ਅੰਦਰ ਵਾਲੇ ਨੇ ਉਹ ਅੰਦਰ ਨੇ, ਜਿਹੜੇ ਬਾਹਰ ਵਾਲੇ ਨੇ ਉਹ ਬਾਹਰ ਹੀ ਰਹਿਣਗੇ, ਖਾਸ ਕਰ ਜਿੰਨਾ ਚਿਰ ਟਰੰਪ ਰਹੇ। ਵਪਾਰ ਕਰਨ ਆਇਆ, ਉਹ ਚੈਰਿਟੀ ਕਰਨੀ ਆਇਆ, ਉਹਨੇ ਗੁਰਦੁਆਰਾ, ਮੰਦਰ, ਮਸਜਿਦ ਨਹੀਂ ਪਾਈ, ਉਹ ਤੇ ਆਪਣਾ ਵਪਾਰ ਕਰਨ ਆਇਆ, ਆਪਣਾ ਟੱਬਰ ਪਾਲਣ ਆਇਆ, ਆਪਣੇ ਡ੍ਰੀਮਸ ਪੂਰੇ ਕਰਨ ਆਇਆ, ਆਪਣੇ ਸ਼ੌਂਕ ਪੂਰੇ ਕਰਨ ਆਇਆ, ਆਪਣਾ ਕੋਈ ਜ਼ਿੰਦਗੀ 'ਚ ਆਪਣੇ ਬਿਜ਼ਨਸ ਨੂੰ ਚਲਾਉਣ ਆਇਆ।
ਜੀ। ਜੀ।
ਹੁਣ ਉਹ ਬਿਜ਼ਨਸ ਨੂੰ ਚਲਾਉਣ 'ਚ ਵੀ ਦੋ ਤਰ੍ਹਾਂ ਦੇ ਬੰਦੇ ਨੇ। ਇੱਕ ਨੇ ਜਿਹੜੇ ਬਿਜ਼ਨਸ ਨੂੰ ਐਸਟੈਬਲਿਸ਼ ਕਰਨਾ ਚਾਹੁੰਦੇ ਨੇ, ਕੁਝ ਬਣਾਉਣਾ ਚਾਹੁੰਦੇ ਨੇ। ਕੁਝ ਹੁੰਦੇ ਵੀ ਚਲੋ ਜੀ ਮੌਕਾ ਮਿਲਿਆ, ਇਹਦੇ 'ਚ ਲੋਕੀ ਬੇਵਕੂਫ ਬਣਦੇ, ਅੱਜ ਕੱਲ੍ਹ ਇਹੀ ਚਲਾਈ।
ਲੋਕ ਕਹਿੰਦੇ ਪਏ ਨੇ ਬਈ ਅਸੀਂ ਤੁਹਾਡਾ ਤਿੰਨ ਲੱਖ ਤੋਂ ਪੰਦਰਾਂ ਲੱਖ ਦੇ ਵਿੱਚ ਤੁਹਾਡਾ ਵੀਜ਼ਾ ਲਵਾ ਦੇਵਾਂਗੇ, ਇੱਕ ਲੱਖ ਤੋਂ ਚਾਰ ਲੱਖ।
ਜਿਨ੍ਹਾਂ ਨੇ ਪਹਿਲਾਂ ਲੈਣੇ ਉਹਨਾਂ ਨੇ ਇਹੀ ਸੁਣਾਉਣਾ ਜਿਨ੍ਹਾਂ ਨੇ ਲੱਖ ਦਾ ਦੇਣਾ, ਦੋ ਲੱਖ ਦਾ ਦੇਣਾ, ਤਿੰਨ ਲੱਖ ਦਾ ਦੇਣਾ।
ਲੱਗਦਾ ਹੈ ਇੰਨੇ ਇੰਨੇ ਪੈਸੇ ਦੇ ਵਿੱਚ ਵੀਜ਼ਾ ਲੱਗਦਾ ਹੈ?
ਕੋਈ ਵੀਜ਼ਾ ਨਹੀਂਗਾ ਜੀ। ਉਹਨਾਂ ਨੇ ਰਿਫਿਊਜ਼ਲ ਤੋਂ ਪਹਿਲਾਂ ਉਹਨੇ ਪੈਸੇ ਲੈ ਲੈਣੇ, ਗੱਲ ਖਤਮ, ਉਹਨਾਂ ਦੀ ਦੁਕਾਨ ਭਰ ਗਈ। ਤੁਹਾਡੇ ਵੀਜ਼ੇ ਨਾਲ ਥੋੜੀ ਭਲਾ ਮਤਲਬ ਹੈ।
ਨਹੀਂ, ਮੈਂ ਵੈਸੇ ਪੁੱਛ ਰਿਹਾ
ਠੀਕ ਹੈ ਨੀ? ਤੁਸੀਂ ਇੰਟਰਵਿਊ ਲੈਣ ਆਏ ਹੋ, ਤੁਸੀਂ ਤਾਂ ਮੇਰੀ ਖਿਚਾਈ ਕਰਨ ਆਏ ਹੋ ਨਾ, ਤੁਸੀਂ ਮੇਰਾ ਭਲਾ ਥੋੜੀ ਕਰਨ ਆਏ ਹੋ।
ਜੀ।
ਤਾਂ ਹਰ ਬੰਦਾ ਆਪਣਾ ਵਪਾਰ, ਤੁਸੀਂ ਆਪਣੀ ਵੀਡੀਓ ਚਲਾਉਣੀ ਹੈ, ਆਪ ਤੁਸੀਂ ਚਾਹੁੰਦੇ ਤੁਹਾਨੂੰ ਲੋਕ ਜ਼ਿਆਦਾ ਦੇਖਣ, ਤੁਹਾਡੀ ਪੱਤਰਕਾਰੀ ਨੂੰ ਸੱਚਾ ਮੰਨਣ, ਤਾਂ ਤੁਸੀਂ ਉਸ ਮਕਸਦ ਲਈ ਮੇਰੇ ਤੱਕ ਆਏ ਹੋ।
ਹੂੰ।
ਠੀਕ ਹੈ ਨੀ? ਤੁਸੀਂ ਮੇਰੀ ਦੁਕਾਨ ਥੋੜੀ ਚਲਾਉਣ ਆਏ ਹੋ। ਤੇ ਇਦਾਂ ਹੀ ਜਿਹੜਾ ਵੀਜ਼ਾ ਲੈਣ ਆਉਂਦਾ, ਉਹ ਆਪਣਾ ਵੀਜ਼ਾ ਲੈਣ ਆਇਆ ਤੇ ਜਿਹੜਾ ਵੇਚਣ ਆਇਆ, ਉਹ ਆਪਣੇ ਪ੍ਰੋਫਿਟ ਲਈ ਬੈਠਾ।
ਹੂੰ। ਇਹ ਜਿਹੜੇ ਦਾਵਾ ਕਰਦੇ ਪਏ ਨੇ ਕਿ ਵੀ ਆਸਟ੍ਰੇਲੀਆ ਪੰਜ ਲੱਖ ਦਾ ਲਵਾ ਦਾਂਗੇ।
ਬਸ ਉਹ ਸਟੋਰੀਆਂ ਉਹ ਆਪਣਾ ਲੈ ਲੈਣਗੇ, ਫੰਡ ਦਿਖਾਣ ਦਾ ਲੈ ਲੈਣਗੇ, ਐਪਲੀਕੇਸ਼ਨ ਫੀਸ ਦਾ ਲੈ ਲੈਣਗੇ, ਐਮਬੈਸੀ ਫੀਸ ਦਾ ਲੈ ਲੈਣਗੇ, ਆਪਣੀ ਪ੍ਰੋਸੈਸਿੰਗ ਫੀਸ ਦਾ ਲੈ ਲੈਣਗੇ, ਅਗਲੇ ਆਪਣਾ ਲੈ ਲੈਣਗੇ।
ਲੁੱਟਣਾ ਹੀ ਹੈ, refuse- ਲੁੱਟ ਕੇ ਤੁਹਾਨੂੰ ਕਹਿਣਗੇ ਕਿ ਵੀਜ਼ਾ ਨਹੀਂ ਲੱਗਿਆ।
ਉਹ ਤੁਸੀਂ ਵੀ ਤਾਂ ਲੁਟਾਉਣ ਜਾਣਦੇ ਹੋ। ਜਦੋਂ ਤੁਹਾਨੂੰ ਮੈਂ ਇੱਥੋਂ ਦੱਸਣ ਡਿਆ ਕਿ ਨਾ ਕਰੋ ਇਹ ਕੰਮ, ਤੁਸੀਂ ਫਿਰ ਵੀ ਕਰਨ ਜਾਣਦੇ ਹੋ, ਤੇ ਉਹ ਥੋੜੀ ਲੁੱਟਣ ਡਿਆ।
ਹੂੰ।
ਤੁਸੀਂ ਕਹਿਣ ਡੇ ਜਾ ਕੇ ਮੈਨੂੰ ਲੁੱਟ ਪਈ, ਮੇਰਾ ਨਹੀਂ ਸਰਨ ਡਿਆ।
ਲੋਕਾਂ ਦੇ ਕਈ ਸਵਾਲ ਨੇ। ਲੋਕ ਕਹਿੰਦੇ ਕਿ ਬਈ ਅਸੀਂ ਵੀਜ਼ਾ ਲਵਾਉਣਾ ਹੈ, ਕਿਸ ਜਗ੍ਹਾ ਦੇ ਉੱਪਰ ਜਾਈਏ? ਅਮਰੀਕਾ, ਆਸਟ੍ਰੇਲੀਆ, ਕੈਨੇਡਾ ਕਹਿੰਦੇ ਪਏ ਨੇ ਕਿ ਬਈ ਹੁਣ ਸਾਨੂੰ ਉਹ ਲੋਕ ਨਹੀਂ ਚਾਹੀਦੇ ਜੋ ਸਾਡੀ ਕੰਟਰੀ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਨ, ਸਾਡੀ ਕੰਟਰੀ ਦੇ ਵਿੱਚ ਆ ਕੇ ਸਾਡੀ ਕੰਟਰੀ ਦਾ ਮਾਹੌਲ ਖਰਾਬ ਕਰਨ। ਹਾਲ ਹੀ ਦੇ ਵਿੱਚ ਅਮਰੀਕਾ ਨੇ ਕਿੰਨੇ ਸਾਰੇ ਭਾਰਤੀ ਜਿਹੜੇ ਨੇ ਉਹ ਡਿਪੋਰਟ ਕੀਤੇ ਨੇ। ਪੰਜਾਬ ਦੇ ਲੋਕਾਂ ਦੇ ਵਿੱਚ ਖਾਸ ਕਰ ਬਹੁਤ ਡਰ ਹੈ। ਜਲੰਧਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਜਲੰਧਰ ਐਨ ਆਰ I belt ਹੈ ਤੇ ਜਲੰਧਰ ਤੋਂ ਲੋਕ ਬਹੁਤੇ ਜਿਹੜੇ ਨੇ ਉਹ ਬਾਹਰ ਜਾਣਾ ਪਸੰਦ ਕਰਦੇ ਨੇ। ਇਸ ਕਾਰਨ ਜਲੰਧਰ ਦੇ ਵਿੱਚ ਟਰੈਵਲ ਏਜੰਸੀਜ਼ ਵੀ ਬਹੁਤ ਨੇ। ਹਾਲ ਫਿਲਹਾਲ ਦੀ ਘੜੀ ਦੇ ਵਿੱਚ ਅ, ਪ੍ਰਸ਼ਾਸਨ ਵੱਲੋਂ ਵੀ ਕਈ ਸਖਤਾਈਆਂ ਜਿਹੜੀਆਂ ਨੇ ਉਹ ਦਿਖਾਈਆਂ ਗਈਆਂ ਨੇ, ਜਿਸ ਤੋਂ ਲੋਕ ਹੱਲੇ ਵੀ ਡਰੇ ਹੋਏ ਨੇ। ਲੋਕ ਕਹਿੰਦੇ ਹੁਣ ਜਾਈਏ ਤਾਂ ਕਿੱਧਰ ਜਾਈਏ ਅਤੇ ਕਰੀਏ ਤੇ ਕੀ ਕਰੀਏ? ਅਸੀਂ ਵਿਦੇਸ਼ ਜਾਣਾ ਹੈ, ਆਪਣਾ ਅੱਛਾ ਭਵਿੱਖ ਬਣਾਉਣਾ ਹੈ, ਅਸੀਂ ਪੈਸੇ ਕਮਾਉਣੇ ਹੈਗੇ ਆ। ਕਈ ਇੰਟਰਵਿਊਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਸੁਣੀਆਂ ਹੋਣਗੀਆਂ, ਪਰ ਅੱਜ ਜਿਸ ਇਨਸਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਗਾਈਡ ਕਰਨਾ ਹੈ। ਅਸਲ ਦੇ ਵਿੱਚ ਵੀਜ਼ਾ ਕਿਵੇਂ ਲੱਗਦਾ ਹੈ, ਜੇਕਰ ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਲਵਾਉਣਾ ਹੈ, ਜੈਨੂਅਨ ਵੀਜ਼ਾ ਕਿਵੇਂ ਲੱਗਦਾ ਹੈ, ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਕੀ ਕੀ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਪੈਂਦੀਆਂ ਨੇ। ਅਮਰਜੀਤ ਹੋਰੀ ਅ, ਸਾਡੇ ਨਾਲ ਨੇ। ਪਹਿਲਾਂ ਤਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਲਈ। ਅੱਛਾ, ਲੋਕ ਭੰਬਲ ਭੂਸੇ ਦੇ ਵਿੱਚ ਪਏ ਹੋਏ ਨੇ। ਲੋਕ ਕਹਿੰਦੇ ਵੀ ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਰਗੀ ਕੰਟਰੀਜ਼ ਨੇ ਕਹਿ ਦਿੱਤਾ ਸਿੱਧਾ ਕਿ ਬਈ ਸਾਨੂੰ ਨਹੀਂ ਚਾਹੀਦੇ ਹੁ- ਹੁੱਲੜਬਾਜ਼, ਸਾਨੂੰ ਨਹੀਂ ਚਾਹੀਦੇ ਉਹ ਬੰਦੇ ਜਿਹੜੇ ਪ- ਇੱਥੇ ਆ ਕੇ ਸਾਡੇ ਮਾਹੌਲ ਖਰਾਬ ਕਰਨ ਕੰਟਰੀ ਦਾ। ਹੁਣ ਲੋਕ ਕਹਿੰਦੇ ਸਾਨੂੰ ਵੀਜ਼ਾ ਚਾਹੀਦਾ ਹੈ। ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਡਿਪੋਰਟੇਸ਼ਨ ਕੀਤੀ ਜਾਂ ਇੰਨੇ ਸਾਰੇ ਭਾਰਤੀ ਵਾਪਸ ਭੇਜੇ, ਲੋਕ ਡਰੇ ਹੋਏ ਨੇ। ਲੋਕ ਕਹਿੰਦੇ ਜਾਈਏ ਤਾਂ ਕਿੱਧਰ ਜਾਈਏ, ਕਰੀਏ ਤੇ ਕੀ ਕਰੀਏ, ਸੋਲੂਸ਼ਨ ਕੀ ਹੈ?
ਦੇਖੋ, ਹੁਣ ਲੋਕਾਂ ਨੂੰ ਵੀ ਬਦਲਣਾ ਪੈਣਾ। ਸਮੇਂ ਦੇ ਨਾਲ ਹਰ ਚੀਜ਼ ਆਪਣੀ ਸ਼ਕਲ ਬਦਲਦੀ ਹੈ, ਆਪਣਾ ਰੂਪ ਬਦਲਦੀ ਹੈ, ਆਪਣੀ ਚਾਲ ਬਦਲਦੀ ਹੈ। ਸੋ ਸਰਕਾਰਾਂ ਉਹ ਜਿਹੜੀਆਂ ਵੈਸਟ ਕੰਟਰੀਆਂ, ਅੱਜ ਤੋਂ ਅਗਰ ਆਪਾਂ ਦਸ ਪੰਦਰਾਂ ਸਾਲ ਪਹਿਲਾਂ ਉਹਨਾਂ ਦੇ ਪੈਟਰਨ ਨੂੰ ਦੇਖੀਏ ਕੈਨੇਡਾ ਦੇ ਪੈਟਰਨ ਨੂੰ ਦੇਖੀਏ ਤੇ ਕੈਨੇਡਾ ਨੂੰ ਲੋਕ ਚਾਹੀਦੇ ਸੀਗੇ।
ਜੀ।
ਕੈਨੇਡਾ ਦੀ ਆਬਾਦੀ ਤਿੰਨ ਕਰੋੜ ਤੋਂ ਵੀ ਥੱਲੇ ਜਾ ਚੁੱਕੀ ਸੀ ਉਸ ਟਾਈਮ। ਸਿਰਫ ਕੈਨੇਡਾ ਨੂੰ ਲੋਕ ਚਾਹੀਦੇ ਸੀ, ਕਿਉਂਕਿ ਕਿਸੇ ਵੀ ਕੰਟਰੀ ਦੀ, ਦੇਸ਼ ਦੀ ਹੋਂਦ ਜਿਹੜੀ ਆ ਉਹ ਆਬਾਦੀ ਨਾਲ ਆ ਨਾ, ਉੱਥੇ ਦੇ ਨਿਵਾਸੀਆਂ ਨਾਲ ਆ। ਜਿੱਥੇ ਨਿਵਾਸੀ ਨਹੀਂ ਤੇ ਉਹ ਕੰਟਰੀ ਕਾਹਦੀ ਹੋਈ? ਉਹ ਅੰਟਾਰਕਟਿਕਾ ਹੈ, ਉਹਦਾ ਉਹਦਾ ਵੀ ਕੀ ਫਾਇਦਾ? ਸੋ ਉੱਥੇ ਕੈਨੇਡਾ ਨੂੰ ਪਹਿਲਾਂ ਆਬਾਦੀ ਚਾਹੀਦੀ ਸੀ। ਕੈਨੇਡਾ ਬਹੁਤ ਲੀਨੀਐਂਟ ਰਿਹਾ, ਪੰਦਰਾਂ ਵੀਹ ਸਾਲ ਲੀਨੀਐਂਟ ਰਿਹਾ। ਹੁਣ ਕੈਨੇਡਾ ਦੀ ਆਬਾਦੀ ਚਾਰ ਕਰੋੜ ਤੋਂ ਉੱਪਰ ਚਲੀ ਗਈ। ਹੁਣ ਕੈਨੇਡਾ ਨੇ ਪ੍ਰੈਜ਼ੈਂਟ ਸਿਸਟਮ ਦੇ ਅੰਦਰ ਇਹ ਸਮਝ ਲਿਆ ਵੀ ਸਾਨੂੰ ਲੋਕ ਤਾਂ ਚਾਹੀਦੇ, ਪਰ ਕੱਲੇ ਲੋਕ ਨਹੀਂ ਚਾਹੀਦੇ, ਹੁਣ ਸਾਨੂੰ ਗੁਣਵਾਨ ਲੋਕ ਚਾਹੀਦੇ, ਜਿਨ੍ਹਾਂ ਕੋਲ ਗੁਣ ਵੀ ਹੋਵੇ, ਜਿਨ੍ਹਾਂ ਕੋਲ ਸਕਿੱਲ ਹੋਵੇ। ਠੀਕ ਹੈ ਨੀ? ਉਹ ਹੁਣ ਸਕਿੱਲ ਵਾਲੇ ਲੋਕ ਜਾਂ ਤਾਂ ਵਰਕ ਪਰਮਿਟ ਦੇ ਥਰੂ ਜਾ ਸਕਦੇ ਨੇ। ਪੀਆਰ ਕੈਟਾਗਰੀ 'ਚ ਪਹਿਲਾਂ ਹੀ ਸਕਿੱਲ ਜਾਂਦਾ ਸੀਗਾ। ਸਿਰਫ ਇੱਕ ਸਟੂਡੈਂਟ ਸੀਗਾ ਜਿੱਥੇ ਸਭ ਤੋਂ ਜ਼ਿਆਦਾ ਲੂਪ ਹੋਲ ਸੀ, ਇੱਕ ਟੂਰਿਸਟ ਵੀਜ਼ਾ ਸੀ ਜਿੱਥੇ ਸਭ ਤੋਂ ਜ਼ਿਆਦਾ ਲੂਪ ਹੋਲ ਸੀ। ਟੂਰਿਸਟ ਵੀਜ਼ਾ 'ਚ ਵੀ ਲੋਕ ਪੁੱਠੇ ਸਿੱਧੇ ਡਾਕੂਮੈਂਟ ਬਣਾ ਕੇ ਲੰਘ ਜਾਂਦੇ ਸੀ, ਕਿਉਂਕਿ ਐਪਲੀਕੇਸ਼ਨ ਇੰਨੇ ਵੱਡੇ ਨੰਬਰ 'ਚ ਲੱਗਦੀ ਸੀ, ਕੱਲੀ ਕੱਲੀ ਐਪਲੀਕੇਸ਼ਨ ਵੈਰੀਫਾਈ ਨਹੀਂ ਹੋ ਸਕਦੀ, ਕੱਲਾ ਕੱਲਾ ਡਾਕੂਮੈਂਟ ਵੈਰੀਫਾਈ ਨਹੀਂ ਹੋ ਸਕਦਾ, ਤੇ ਕਈਆਂ ਦਾ ਜੁਗਾੜ ਸੂਤ ਉਹਦੇ 'ਚ ਲੱਗ ਜਾਂਦਾ ਸੀ। ਫਿਰ ਉੱਥੇ ਜਾ ਕੇ ਵੀ ਕੈਨੇਡਾ ਉਹਨਾਂ ਨੂੰ ਉਹ ਵੀਜ਼ਾ ਵਰਕ ਪਰਮਿਟ 'ਚ ਬਦਲਣ ਦਿੰਦਾ ਸੀ। ਉੱਥੇ ਜਾ ਕੇ ਫੇਰ ਇਹੀ ਕੰਮ ਹੁੰਦਾ ਸੀ। ਸਟੂਡੈਂਟ ਵੀ ਇੱਥੋਂ ਜਾਂਦੇ ਸੀ, ਉਹ ਵੀ ਪ੍ਰਾਈਵੇਟ ਕਾਲਜਾਂ 'ਚ, ਛੋਟੇ-ਮੋਟੇ ਕਾਲਜਾਂ 'ਚ, ਛੋਟੇ-ਮੋਟੇ ਡਿਪਲੋਮਿਆਂ 'ਚ ਵੜੀ ਜਾਂਦੇ ਸੀ। ਪੜ੍ਹਨਾ ਉਹਨਾਂ ਦਾ ਮਕਸਦ ਹੀ ਨਹੀਂ ਸੀ ਹੁੰਦਾ। ਉਹਨਾਂ ਦਾ ਮਕਸਦ ਟੈਕਸੀ ਚਲਾਉਣਾ, ਪੈਸੇ ਕਮਾਉਣਾ, ਜਿਹੜਾ ਕੋਰ ਹੈ ਉਹ। ਪਰ ਇਹ ਮਕਸਦ ਉਹਨਾਂ ਦੇਸ਼ਾਂ ਦੇ ਨਹੀਂਗੇ ਨਾ, ਇਹ ਮਕਸਦ ਤੁਹਾਡੇ ਨੇ, ਤੇ ਉਹ ਦੇਸ਼ ਤੁਹਾਡਾ ਮਕਸਦ ਪੂਰਾ ਕਰਨ ਲਈ ਨਹੀਂ ਬਣੇ, ਉਹ ਆਪਣਾ ਮਕਸਦ ਪੂਰਾ ਕਰਨ ਲਈ ਬਣੇ। ਸੋ ਉਹਨਾਂ ਨੂੰ ਆਬਾਦੀ ਚਾਹੀਦੀ ਹੈ, ਉਹਨਾਂ ਨੂੰ ਵਧੀਆ ਸਿਟੀਜ਼ਨ ਚਾਹੀਦੇ ਨੇ। ਉਹਨਾਂ ਦਾ ਜੋ ਕੈਨੇਡਾ ਦਾ ਸਟੇਟਸ ਹੈ, ਉਹ ਸਟੇਟਸ ਉਹੀ ਰੱਖਣਾ ਚਾਹੁਣਗੇ ਨਾ। ਕੈਨੇਡਾ ਨੂੰ ਤੇ ਪੰਜਾਬ ਨਹੀਂ ਨਾ ਬਣਾਉਣਾ ਚਾਹੁਣਗੇ ਵੀ ਫੇਰ ਇੱਥੇ ਅੱਧੇ ਕੁ ਪੜ੍ਹੇ ਤੇ ਅੱਧੇ ਕੁ ਅਨਪੜ੍ਹ ਹੋ ਜਾਣ। ਉਹਨਾਂ ਦੇ ਜੇ ਸਾਰੇ ਪੜ੍ਹੇ ਲਿਖੇ ਤੇ ਉਹ ਸਾਰੇ ਪੜ੍ਹੇ ਲਿਖੇ ਰੱਖਣਾ ਚਾਹੁੰਦੇ ਨਾ ਆਪਣੇ ਕੋਲ। ਉੱਥੇ ਡਾਕਟਰ, ਇੰਜੀਨੀਅਰ, ਇਦਾਂ ਦੇ ਲੋਕ ਹੀ ਰੱਖਣਾ ਚਾਹੁੰਦੇ ਆ। ਸੋ ਹੁਣ ਕੈਨੇਡਾ ਦੀ ਜਿਹੜੀ ਨਵੀਂ ਪਾਲਿਸੀ ਬਦਲ ਗਈ, ਜਿਹੜੀ ਪਿਛਲੇ ਇੱਕ ਡੇਢ ਸਾਲ ਚ ਚੇਂਜਿਸ ਆਈਆਂ, ਜਿਹੜਾ ਇੰਨਾ ਰੌਲਾ ਪਿਆ, ਹਾਏ ਹੁੱਲਾ ਮਚਿਆ, ਉਹ ਕਾਹਦੇ ਲਈ ਮਚਿਆ? ਕਿਉਂਕਿ ਹੁਣ ਕੈਨੇਡਾ ਦੀ ਜਿਹੜੀ ਪਾਲਿਸੀ ਬਣ ਗਈ, ਉਹ ਬਣ ਗਈ ਸਿਰਫ ਜਿਹੜਾ ਬੰਦਾ ਉੱਥੇ ਪੜ੍ਹਨ ਦੇ ਮਕਸਦ ਨਾਲ ਜਾਊਗਾ, ਉਹੀ ਵੀਜ਼ਾ ਲੈ ਸਕੂਗਾ, ਉਹੀ ਪੀਆਰ ਲੈ ਸਕੂਗਾ। ਪੀਆਰ ਨਹੀਂ ਉਹਨਾਂ ਨੇ ਔਖੀ ਕੀਤੀ, ਸੈਟਲਮੈਂਟ ਸਗੋਂ ਪਹਿਲਾਂ ਨਾਲੋਂ ਸੌਖੀ ਕਰਤੀ।
ਅੱਛਾ, ਪੀਆਰ ਔਖੀ ਨਹੀਂ ਹੈਗੀ?
ਨਹੀਂ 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 ਕੈਨੇਡਾ 'ਚ ਪੀਆਰ ਨਵੇਂ ਰੂਲ ਦੇ ਅੰਦਰ ਸੌਖੀ ਕਰਤੀ ਆ ਉਹਨਾਂ ਨੇ, ਪਰ ਅੰਦਰ ਜਾਣ ਦਾ ਤਰੀਕਾ ਔਖਾ ਕਰਤਾ, ਫਿਲਟਰ ਕਰਤਾ। ਹੁਣ ਹਰ ਇੱਕ ਐਪਲੀਕੇਸ਼ਨ ਨਹੀਂ ਲੱਗ ਸਕਦੀ, ਹਰ ਇੱਕ ਨੂੰ ਵੀਜ਼ਾ ਨਹੀਂ ਮਿਲ ਸਕਦਾ। ਹੁਣ ਤੁਸੀਂ ਇੱਥੋਂ ਇੱਕ ਐਗਜ਼ਾਮਪਲ ਸਮਝ ਲਓ ਵੀ ਕਾਲਜ ਉੱਥੇ ਜਿੰਨੀ ਪੜ੍ਹਾਈ ਹੁੰਦੀ ਹੈ ਕਾਲਜਾਂ ਦੇ ਵਿੱਚ, ਖਾਸ ਕਰਕੇ ਜਿੱਥੋਂ ਬੱਚੇ ਜਾਂਦੇ ਹੁੰਦੇ ਛੋਟੇ-ਮੋਟੇ ਕੋਰਸਾਂ 'ਚ, ਕੈਨੇਡਾ ਨੇ ਗਵਰਨਮੈਂਟ ਨੇ ਮਿਹਨਤ ਕਰਕੇ ਉਹਦੇ 'ਚੋਂ ਲਿਸਟ ਬਣਾਤੀ ਵੀ ਆਹ ਨੌ ਸੌ ਛਿਆਹਠ ਡਿਪਲੋਮੇ ਆ, ਜੇ ਡਿਪਲੋਮਾ ਕਰਨਾ ਤੇ ਇਹਨਾਂ 'ਚੋਂ ਇੱਕ ਡਿਪਲੋਮੇ 'ਚ ਆ ਸਕਦੇ ਹੋ, ਨਹੀਂ ਤੇ ਡਿਗਰੀ ਚ ਆਓ, ਯੂਨੀਵਰਸਿਟੀ ਚ ਆਓ।
ਅੱਛਾ।
ਜੇ ਪੜ੍ਹਾਈ ਛੱਡਦੇ ਹੋ ਤਾਂ ਵੀ ਤੁਸੀਂ ਵਾਪਸ ਹੋ, ਜੇ ਫੇਲ ਹੁੰਦੇ ਹੋ ਤਾਂ ਵੀ ਤੁਸੀਂ ਵਾਪਸ ਹੋ।
ਅੱਛਾ।
ਠੀਕ ਹੈ ਨਹੀਂ? ਤੁਸੀਂ ਆਪਣੀ ਪੜ੍ਹਨ ਆਏ ਹੋ, ਆਪਣੀ ਪੜ੍ਹਾਈ ਨੂੰ ਪੂਰਾ ਕਰੋ, ਪੂਰਾ ਕਰੋ, ਆਪਣਾ ਵਰਕ ਪਰਮਿਟ ਲਵੋ, ਆਪਣਾ ਪੀਆਰ ਲਵੋ। ਜੇ ਤੁਸੀਂ ਚੰਗੀ ਪੜ੍ਹਾਈ ਨਹੀਂ ਕਰਨਾ ਚਾਹੁੰਦੇ, ਸਾਡੇ ਲਈ ਚੰਗੇ ਸਿਟੀਜ਼ਨ ਨਹੀਂ ਬਣ ਸਕਦੇ, ਸਾਨੂੰ ਨਹੀਂ ਤੁਸੀਂ ਚਾਹੀਦੇ। ਠੀਕ ਹੈ ਨੀ? ਇਹੀ ਚੀਜ਼ ਆਸਟ੍ਰੇਲੀਆ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਕਰਤੀ।
ਠੀਕ ਹੈ ਨਹੀਂ? ਕੈਨੇਡਾ ਨੇ ਹੁਣ ਕੀਤੀ, ਆਸਟ੍ਰੇਲੀਆ ਨੇ ਪਹਿਲਾਂ ਕੀਤੀ, ਇਹਦਾ ਰੌਲਾ ਪੈ ਕੇ ਠੰਡਾ ਹੋ ਚੁੱਕਾ।
ਜੀ।
ਹੁਣ ਹਰ ਇੱਕ ਨੂੰ ਪਤਾ ਵੀ ਆਸਟ੍ਰੇਲੀਆ ਉਹੀ ਜਾ ਸਕਦਾ ਜਿਹੜਾ ਰੀਸੈਂਟ ਪਾਸ ਆਊਟ ਆ, ਜਿਹਦਾ ਗੈਪ ਹੈ ਨਹੀਂ, ਜਿਹਦੇ ਆਈਲੈਟਸ ਦੇ ਸਕੋਰ ਵਧੀਆ, ਜਿਹਦੇ ਇਕੱਲੇ ਇਕੱਲੇ ਸਬਜੈਕਟ ਦੇ ਨੰਬਰ ਵਧੀਆ, ਉਹ ਹੀ ਆਸਟ੍ਰੇਲੀਆ ਦਾ ਵੀਜ਼ਾ ਲੈ ਸਕਦਾ।
ਫਿਰ ਇਹ ਲੋਕ ਕਿਹੜੇ ਨੇ ਜਿਹੜੇ ਕਹਿੰਦੇ ਵੀ ਜਿੰਨਾ ਦਾ ਮਰਜ਼ੀ, ਜਿੰਨਾ ਮਰਜ਼ੀ ਗੈਪ ਹੋਵੇ, ਸੱਤ ਸਾਲ, ਅੱਠ ਸਾਲ, ਅਸੀਂ ਸਿੱਧਾ ਆਸਟ੍ਰੇਲੀਆ ਭੇਜਾਂਗੇ, ਕੈਨੇਡਾ ਭੇਜਾਂਗੇ, ਅਮਰੀਕਾ ਭੇਜਾਂਗੇ?
ਰੋਟੀ ਵੀ ਤਾਂ ਖਾਣੀ ਉਹਨਾਂ ਨੇ, ਕਾਰਾਂ ਦੇ ਤੇਲ ਵੀ ਤਾਂ ਪਾਉਣੇ ਜਿਹੜੀਆਂ ਲੈ ਲਈਆਂ ਪਹਿਲਾਂ, ਠੀਕ ਹੈ ਨਹੀਂ?
ਹੂੰ ਹੂੰ
ਕਿਸ਼ਤਾਂ ਵੀ ਤਾਂ ਦੇਣੀਆਂ ਉਹਨਾਂ ਦੀਆਂ, ਤੇ ਉਹਨਾਂ ਨੂੰ ਤਾਂ ਪੈਸਾ ਕਿਸੇ ਤਰੀਕੇ ਵੀ ਆਵੇ, ਠੀਕ ਹੈ ਨਹੀਂ?
ਹੂੰ
ਵੀਜ਼ਾ ਬਿਜ਼ਨਸ ਇਦਾਂ ਦਾ ਹੈ, ਮੈਂ ਔਨ ਰਿਕਾਰਡ ਕਹਿ ਰਿਹਾ, ਚਿੱਤ ਵੀ ਮੇਰੀ ਤੇ ਪੱਟ ਵੀ ਮੇਰੀ।
ਹੂੰ ਹੂੰ
ਮੈਂ ਚਾਹਾਂ ਤੇ ਵੀਜ਼ਾ ਲੱਗੇ ਤੇ ਤੇ ਕਮਾਵਾਂ ਹੀ ਕਮਾਵਾਂ, ਵੀਜ਼ਾ ਰਿਫਿਊਜ਼ਲ ਤੇ ਵੀ ਕਮਾਵਾਂ।
ਅੱਛਾ।
ਠੀਕ ਹੈ ਨਹੀਂ? ਤੇ ਚਾਹਾਂ ਜੇ ਮੈਂ ਇਮਾਨਦਾਰੀ ਨਾਲ ਕਰਨਾ ਤੇ ਮੈਂ ਇਕੱਲਾ ਵੀਜ਼ਾ ਲੱਗਣ ਤੇ ਕਮਾਊਂਗਾ, ਠੀਕ ਹੈ ਨਹੀਂ?
ਹੂੰ
ਹੁਣ ਬ੍ਰੌਡਵੇ ਅਸੀਂ ਪੰਦਰਾਂ ਆਫਿਸ ਨੇ ਸਾਡੇ ਆਲ ਇੰਡੀਆ, ਠੀਕ ਹੈ ਨਹੀਂ?
ਹੂੰ
ਸੌ ਡੇਢ ਸੌ ਬੰਦੇ ਦੀ ਟੀਮ ਹੈ। ਇੱਕ ਹੀ ਕਮਿਟਮੈਂਟ ਹੈ ਕਲਾਇੰਟ ਨਾਲ ਕਿ ਜਿੱਦਣ ਵੀਜ਼ਾ ਲੱਗੂਗਾ ਪੈਸੇ ਉਦਣ ਲੈਣੇ, ਠੀਕ ਹੈ ਨਹੀਂ?
ਜੀ ਹੂੰ
ਪਰ ਬਹੁਤੀਆਂ ਦੁਕਾਨਾਂ ਪਹਿਲਾਂ ਪੈਸੇ ਲੈ ਲੈਂਦੀਆਂ, ਉਹਨਾਂ ਦਾ ਆਪਣਾ ਪੰਜਾਹ ਹਜ਼ਾਰ ਲੱਖ ਰੁਪਈਆ ਤੁਹਾਡੇ ਕੋਲੋਂ ਆ ਗਿਆ, ਬਾਕੀ ਉਸ ਤੋਂ ਵੱਧ ਵੀ ਤੁਸੀਂ ਬੇਵਕੂਫ ਬਣ ਸਕੇ ਤੇ ਹੋਰ ਬਣਾ ਲਿਆ, ਤੇ ਉਹਨਾਂ ਦਾ ਘਰ ਉੱਥੇ ਭਰਨਾ, ਤੇ ਉਹਨਾਂ ਨੇ ਤੇ ਪੁੱਠੀਆਂ ਸਾਦੀਆਂ ਸਾਰੀਆਂ ਸਕੀਮਾਂ ਦੇਣੀਆਂ ਨਾ।
ਹੂੰ ਹੂੰ
ਉਹਨਾਂ ਨੇ ਮੇਰੇ ਵਾਂਗੂ ਖੜੇ ਹੋ ਕੇ ਆਹ ਨਹੀਂ ਕਹਿਣਾ ਵੀ ਕਦੀ ਵੀ ਕੈਨੇਡਾ ਨੂੰ ਤੇ ਹੁਣ ਪੜ੍ਹੇ ਲਿਖੇ ਚਾਹੀਦੇ ਆ, ਕੈਨੇਡਾ ਨੂੰ ਤੇ ਛੇ ਬੈਂਡ ਵਾਲੇ ਚਾਹੀਦੇ ਆ, ਕੈਨੇਡਾ ਨੂੰ ਤੇ ਵਧੀਆ ਪਰਸੈਂਟੇਜ ਵਾਲੇ ਚਾਹੀਦੇ ਆ। ਉਹਨਾਂ ਨੇ ਇਹ ਚੀਜ਼ਾਂ ਕਦੀ ਨਹੀਂ ਕਹਿਣੀਆਂ।
ਅੱਛਾ।
ਉਹਨਾਂ ਨੇ ਕਹਿਣਾ ਜੀ ਖੋਤਾ ਵੀ ਆ ਜੇ, ਪਾਸਪੋਰਟ ਲੈ ਕੇ ਆ ਜੇ, ਅਸੀਂ ਉਹਦਾ ਵੀਜ਼ਾ ਲਵਾਵਾਂਗੇ, ਕਿਉਂਕਿ ਉਹਨਾਂ ਨੂੰ ਵੀਜ਼ੇ ਨਾਲ ਕਮਾਈ ਨਹੀਂ, ਉਹਨਾਂ ਨੂੰ ਰਿਫਿਊਜ਼ਲ ਨਾਲ ਕਮਾਈ ਹੈ।
ਹੂੰ ਅੱਛਾ, ਮਤਲਬ ਜਿਹੜੇ ਇਦਾਂ ਦੇ ਹੈਗੇ ਨੇ ਉਹਨਾਂ ਨੂੰ ਰਿਫਿਊਜ਼ਲ ਨਾਲ ਕਮਾਈ ਹੈ, ਵੀਜ਼ਾ ਨਾਲ ਕੋਈ ਕਮਾਈ ਨਹੀਂ।
ਯੈਸ, ਲੋਕੀ ਕਰਾ ਕੇ ਆਉਂਦੇ ਆ, ਕਿਉਂਕਿ ਜੇ ਇੱਥੇ ਅਸੀਂ ਕਿਸੇ ਨੂੰ ਬੱਚੇ ਨੂੰ ਕਹਿ ਦਿੰਦੇ ਆ, ਸਾਡੇ ਕੋਲ ਕੋਈ ਆਉਂਦਾ ਵੀ ਭਾਈ ਤੇਰਾ ਆਹ ਚੀਜ਼ ਨਹੀਂ ਹੋ ਸਕਦੀ, ਤੇ ਉਹ ਘਰ ਥੋੜੀ ਜਾਂਦਾ, ਉਹ ਉੱਥੋਂ ਦੂਜੇ ਏਜੰਟ ਕੋਲ ਜਾਂਦਾ।
ਹੂੰ ਅੱਛਾ। ਅੱਛਾ।
ਜਿੰਨਾ ਚਿਰ ਉਹਨੂੰ ਉਹ ਨਹੀਂ ਲੱਭ ਜਾਂਦਾ ਵੀ ਜਿਹੜਾ ਕਹਿੰਦਾ ਮੈਂ ਤੇਰਾ ਕਰਾ ਦੂੰਗਾ, ਤੂੰ ਲਿਆ ਪੈਸੇ, ਉਹ ਓਨਾ ਚਿਰ ਉਹ ਘਰ ਕਿੱਥੇ ਜਾਂਦਾ?
ਹੂੰ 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 ਅੱਛਾ।
ਤੇ ਲੋਕੀ ਵੀ ਤੇ ਸਮਝਣ ਨੂੰ ਤਿਆਰ ਹੈ ਨਹੀਂ।
ਹੂੰ
ਲੋਕੀ ਬੇਵਕੂਫ, ਲੋਕਾਂ ਨੂੰ ਬੇਵਕੂਫ ਲੋਕੀ ਬਣਾਉਂਦੇ ਘੱਟ ਆ, ਲੋਕੀ ਆਪ ਬੇਵਕੂਫ ਬਣਦੇ ਆ ਗਾਂਹ ਜਾ ਕੇ।
ਹੂੰ
ਵੀ ਜੇ ਕੋਈ ਇੱਕ ਬੰਦਾ ਕਹਿ ਰਿਹਾ, ਕੋਈ ਕੰਪਨੀ ਆਰਗੇਨਾਈਜੇਸ਼ਨ ਤੁਹਾਨੂੰ ਕਹਿ ਰਹੀ ਆ ਬਈ ਤੇਰਾ ਪੋਸੀਬਲ ਨਹੀਂ ਗਾ ਆਹ ਚੀਜ਼, ਤੇ ਉਸ ਚੀਜ਼ ਨੂੰ ਸਮਝਣਾ ਵੀ ਨਹੀਂ ਹੈ, ਉਹਦੇ ਲਈ ਜੋ ਸੁਧਾਰ ਕਰਨ ਦੀ ਲੋੜ ਹੈ ਉਹ ਸੁਧਾਰ ਕਰੋ, ਰੈਦਰ ਦੈਨ ਤੁਸੀਂ ਇੱਦਾਂ ਦਾ ਏਜੰਟ ਲੱਭੋ ਜਿਹੜਾ ਤੁਹਾਨੂੰ ਹਾਂ ਕਹਿ ਦੇ, ਤੇ ਜਿਹੜਾ ਹਾਂ ਕਹੂਗਾ ਉਹਦੇ ਕੀ ਚੱਕਰ ਹੈ?
ਜੀ ਬਿਲਕੁਲ। ਜੀ
ਉਹਨੇ ਫਾਈਲ ਲਾਉਣੀ ਹੈ, ਰਿਫਿਊਜ਼ਲ ਆ ਜਾਣਾ ਵਾ, ਉਹਨੇ ਆਪਣਾ ਚਾਲੀ ਪੰਜਾਹ ਹਜ਼ਾਰ ਲੈ ਲਿਆ, ਗੱਲ ਖਤਮ, ਤੁਸੀਂ ਜਾਓ ਘਰ ਨੂੰ, ਹੁਣ ਤੁਸੀਂ ਚੱਲ ਜਾਣਾ।
ਅੱਛਾ।
ਆਹ ਫਰਕ ਹੈ। ਸੋ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਹੁਣ ਜਿਹੜਾ ਆਉਣ ਵਾਲਾ ਸਮਾਂ, ਚਾਹੇ ਉਹ ਕੈਨੇਡਾ, ਚਾਹੇ ਆਸਟ੍ਰੇਲੀਆ, ਚਾਹੇ ਯੂਕੇ ਹੈ, ਚਾਹੇ ਯੂ ਐਸ ਹੈ, ਉਹਨਾਂ ਨੂੰ ਵਧੀਆ ਬੱਚੇ ਚਾਹੀਦੇ ਆ ਜਿਹੜੇ ਆਉਣ ਵਾਲੇ ਸਮੇਂ ਦੇ ਹਿਸਾਬ ਨਾਲ ਉਹਨਾਂ ਦੇ ਵਧੀਆ ਸਿਟੀਜ਼ਨ ਹੋਣ।
ਹੂੰ ਜੀ ਹੂੰ ਹੂੰ
ਆਉਣ ਵਾਲਾ ਸਮਾਂ ਪੜ੍ਹਾਈ ਲਿਖਾਈ ਦਾ, ਏ ਆਈ ਵਰਗੀ ਟੈਕਨੋਲੋਜੀ ਆ ਗਈ, ਬੇਸਿਕ ਕੰਮ ਤਾਂ ਉਹੀ ਕਰੀ ਜਾਂਦੀ ਹੈ, ਹਰ ਕੰਮ 'ਚ ਰੋਬੋਟਿਕ ਟੈਕਨੋਲੋਜੀ ਆ ਗਈ, ਅੱਧਿਓਂ ਜ਼ਿਆਦਾ ਕੰਮ ਉਹ ਕਰੀ ਜਾਂਦੀ ਹੈ।
ਹੂੰ। ਬਿਲਕੁਲ ਬਿਲਕੁਲ
ਮੇਰਾ ਕਾਲ ਸੈਂਟਰ ਕਿਸੇ ਟਾਈਮ ਸੱਤਰ ਬੰਦਿਆਂ ਦਾ ਹੁੰਦਾ ਸੀ, ਠੀਕ ਹੈ ਜੀ, ਹੁਣ ਸੌਫਟਵੇਅਰ ਲਾ ਕੇ ਉਹ ਪੰਦਰਾਂ ਬੰਦਿਆਂ ਦਾ ਰਹਿ ਗਿਆ।
ਹੂੰ ਅੱਛਾ।
ਤੇ ਟੈਕਨੋਲੋਜੀ ਕਿੰਨਾ ਕੁਛ ਰਿਪਲੇਸ ਕਰ ਰਹੀ ਹੈ।
ਬਿਲਕੁਲ।
ਤੇ ਉਹਨਾਂ ਨੂੰ ਬੰਦੇ ਸਕਿੱਲ ਵਾਲੇ ਚਾਹੀਦੇ ਨਾ, ਉਹਨਾਂ ਨੂੰ ਲੇਬਰ ਥੋੜੀ ਚਾਹੀਦੀ ਹੈ। ਉਹ ਚਾਈਨਾ ਥੋੜੀ ਹੈ ਜਿਹਨੇ ਫੈਕਟਰੀਆਂ ਪਾਈਆਂ ਨੇ, ਠੀਕ ਹੈ ਨੀ? ਉਹ ਇੰਡੀਆ ਥੋੜੀ ਹੈ ਜਿਹਨੇ ਫੈਕਟਰੀਆਂ ਲਾਈਆਂ, ਕਾਲਾ ਧੂੰਆਂ ਛੱਡੀ ਜਾਂਦੀਆਂ, ਆਓ ਜੀ ਕਰੀ ਜਾਓ ਕੰਮ, ਠੀਕ ਹੈ ਨੀ? ਉੱਥੇ ਵਧੀਆ ਪੜ੍ਹੇ ਲਿਖੇ ਸਿਟੀਜ਼ਨ ਚਾਹੀਦੇ ਆ, ਜਿਹੜੇ ਉਹਨਾਂ ਦੇ ਆਫਿਸਾਂ ਦੇ ਕੰਮ ਹੈ, ਇੰਜੀਨੀਅਰਿੰਗ ਦੇ ਕੰਮ ਹੈ, ਟੈਕਨੋਲੋਜੀ ਦੇ ਕੰਮ ਹੈ, ਇਦਾਂ ਦੇ ਅਲੱਗ-ਅਲੱਗ ਕਿੱਤਿਆਂ ਦੇ ਵਿੱਚ ਹੋਣ, ਤੇ ਉਹਨਾਂ ਨੇ ਸਟੂਡੈਂਟ ਉਸੇ ਹਿਸਾਬ ਨਾਲ ਲੈ ਕੇ ਜਾਣਾ। ਲੁੱਟ ਖੋਹ ਤੋਂ ਸਟੂਡੈਂਟ ਨੂੰ ਬਚਣਾ ਪੈਣਾ, ਉਹਨੂੰ ਆਪਣਾ ਦਿਮਾਗ ਲਾਉਣਾ ਪੈਣਾ। ਉਹ ਆਪਣੀ ਪੜ੍ਹਾਈ ਚੱਜ ਨਾਲ ਨਹੀਂ ਕਰਨਾ ਚਾਹੁੰਦਾ, ਬਾਪੂ ਦਾ ਕਿੱਲਾ ਵਕਾ ਕੇ ਜਾਣਾ ਚਾਹੁੰਦਾ, ਤੇ ਉਹ ਤਰੀਕਾ ਨਹੀਂ ਹੈਗਾ ਹੁਣ। ਹੁਣ ਕਿੱਲੇ ਵੇਚ ਕੇ ਨਹੀਂ ਜਾਇਆ ਜਾਣਾ ਕਿੱਲਿਆਂ ਵਾਲਾ ਰਸਤਾ ਵੀ ਟਰੰਪ ਨੇ ਬੰਦ ਕਰਤਾ।
ਜੀ। ਬਿਲਕੁਲ।
ਠੀਕ ਹੈ ਨੀ? ਹੁਣ ਭਾਵੇਂ ਨਵੇਂ ਡਿਪੋਰਟ ਨਹੀਂ ਹੋਣਗੇ, ਉਹ ਕਿਸੇ ਵਕੀਲ ਨੇ ਕੇਸ ਲਾਇਆ, ਡੈਪੂਟੇਸ਼ਨ ਰੁਕ ਗਈ ਵੀ ਜਿੰਨੇ ਆਉਣੇ ਸੀ ਵਾਪਸ ਆ ਗਏ, ਹੋਰ ਵਾਪਸ ਨਹੀਂ ਕਰ ਸਕਦਾ ਯੂ ਐਸ ਏ ਜੇ, ਉਹਨਾਂ ਦੇ ਕੇਸ ਚਲਾਏਗਾ। ਬਟ ਉਹ ਅੰਦਰ ਵੜਨ ਤੋਂ ਤੇ ਬੰਦ ਕੀਤੇ ਨਾ ਉਹਨੇ, ਅੰਦਰ ਤੇ ਨਹੀਂ ਨਾ ਵੜਨੇ ਹੁਣ। ਜਿਹੜੇ ਅੰਦਰ ਵਾਲੇ ਨੇ ਉਹ ਅੰਦਰ ਨੇ, ਜਿਹੜੇ ਬਾਹਰ ਵਾਲੇ ਨੇ ਉਹ ਬਾਹਰ ਹੀ ਰਹਿਣਗੇ, ਖਾਸ ਕਰ ਜਿੰਨਾ ਚਿਰ ਟਰੰਪ ਰਹੇਗਾ। ਤਾਂ ਹੁਣ ਕਿੱਲੇ ਵੇਚ ਕੇ ਵੀ ਨਹੀਂ ਜਾਇਆ ਜਾਣਾ, ਹੁਣ ਪੜ੍ਹ ਲਿਖ ਕੇ ਚੱਜ ਦੇ ਤਰੀਕੇ, ਚੱਜ ਦੇ ਕੰਸਲਟੈਂਟ ਨਾਲ ਮਿਲ ਕੇ ਫੇਰ ਹੀ ਜਾਇਆ ਜਾਣਾ।
ਅੱਛਾ, ਲੋਕ ਭੰਬਲਪੂਸੇ ਹੀ ਇਹਦੇ ਵਿੱਚ ਪਏ ਹੋਏ ਨੇ ਵੀ ਹੁਣ ਜਾਈਏ ਕਿਹਦੇ ਕੋਲ? ਆਪਸ਼ਨ ਬਹੁਤ ਹੈ। ਐਨ ਜਲੰਧਰ ਐਨ ਆਰ ਆਈਆਂ ਦਾ ਗੜ੍ਹ ਹੈ, ਇਸ ਜਗ੍ਹਾ ਦੇ ਉੱਪਰ ਹਜ਼ਾਰਾਂ ਤੋਂ ਵੀ ਵੱਧ ਜਿਹੜੇ ਨੇ ਉਹ ਟਰੈਵਲ ਏਜੰਟ ਨੇ, ਤੇ ਹਰੇਕ ਬੰਦਾ ਵੱਖ-ਵੱਖ ਦਾਅਵੇ ਕਰ ਰਿਹਾ ਕਿ ਬਈ ਤੁਸੀਂ ਆਓ, ਪੈਸੇ ਬਾਅਦ ਚ ਭਾਵੇਂ ਦੇ ਦਿਓ, ਵੀਜ਼ਾ ਤੁਹਾਡਾ ਲਵਾਵਾਂਗੇ। ਰਿਫਿਊਜ਼ਲ ਆ ਜਾਂਦੀ, ਪਰ ਉਸ ਤੋਂ ਪਹਿਲਾਂ ਹੀ ਪੈਸੇ ਦੇ ਦਿੰਦੇ ਨੇ।
ਤੁਸੀਂ ਕੋਈ ਵੀ ਚੀਜ਼ ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ ਮੋਬਾਈਲ ਖਰੀਦੋ ਤੇ ਚਾਹੇ ਸਾਬਣ, ਹਰ ਇੱਕ ਚੀਜ਼ ਦੀਆਂ ਪੰਜਾਹ ਪੰਜਾਹ ਕੰਪਨੀਆਂ ਨੇ।
ਜੀ ਜੀ।
ਇਹ ਤੁਹਾਨੂੰ ਵੀ ਪਤਾ ਹੈ ਕਿ ਵਧੀਆ ਫੋਨ ਕਿਹੜੀ ਕਿਹੜੀ ਕੰਪਨੀ ਦਾ, ਪਰ ਤੁਸੀਂ ਫਿਰ ਵੀ ਆਪਣੇ ਬਜਟ ਦੇ ਹਿਸਾਬ ਨਾਲ ਛੋਟਾ ਮੋਟਾ ਕੋਈ ਵੀ ਦਸ ਹਜ਼ਾਰ ਵਾਲਾ ਵੀ ਲੈਂਦੇ ਹੋ, ਅੱਠ ਹਜ਼ਾਰ ਵਾਲਾ ਵੀ ਲੈਂਦੇ ਹੋ, ਛੇ ਹਜ਼ਾਰ ਵਾਲਾ ਵੀ ਵਿਕੀ ਜਾ ਰਿਹਾ, ਫੀਚਰ ਉਹ ਵੀ ਦੱਸੀ ਜਾਂਦਾ ਵੀ ਮੇਰੇ 'ਚ ਵੀ ਆਈਫੋਨ ਜਿੰਨੇ ਆ, ਤੇ ਇਹਦਾ ਮਤਲਬ ਉਹ ਆਈਫੋਨ ਤੇ ਨਹੀਂ ਬਣ ਜਾਣਾ।
ਹੂੰ। ਹੂੰ। ਬਿਲਕੁਲ।
ਸੋ ਏਜੰਟ ਦਾ ਰੌਲਾ ਪਾਉਣਾ ਆਪਣੀ ਜਗ੍ਹਾ ਜਾਇਜ਼ ਹੈ, ਤੁਹਾਨੂੰ ਆਪਣਾ ਦਿਮਾਗ ਲਾਉਣਾ ਪੈਣਾ ਕਿਤੇ ਨਾ ਕਿਤੇ।
ਹੂੰ।
ਤੁਸੀਂ ਸੋਚੋ ਵੀ ਜਿਹੜਾ ਦੁਕਾਨ ਚਲਾਉਣ ਡਿਆ ਉਹ ਮੇਰਾ ਭਲਾ ਕਰੇ, ਇਦਾਂ ਨਹੀਂ ਹੋਣਾ, ਠੀਕ ਹੈ ਨੀ?
ਹੂੰ।
ਉਹ ਵਪਾਰ ਕਰਨ ਆਇਆ ਉਹ ਚੈਰਿਟੀ ਕਰਨੀ ਆਇਆ ਉਹਨੇ ਗੁਰਦੁਆਰਾ, ਮੰਦਰ, ਮਸਜਿਦ ਨਹੀਂ ਪਾਈ, ਉਹ ਤੇ ਆਪਣਾ ਵਪਾਰ ਕਰਨ ਆਇਆ, ਆਪਣਾ ਟੱਬਰ ਪਾਲਣ ਆਇਆ, ਆਪਣੇ ਡ੍ਰੀਮਸ ਪੂਰੇ ਕਰਨ ਆਇਆ, ਆਪਣੇ ਸ਼ੌਂਕ ਪੂਰੇ ਕਰਨ ਆਇਆ, ਆਪਣਾ ਕੋਈ ਜ਼ਿੰਦਗੀ 'ਚ ਆਪਣੇ ਬਿਜ਼ਨਸ ਨੂੰ ਚਲਾਉਣ ਆਇਆ।
ਜੀ। ਜੀ। ਹੂੰ।
ਹੁਣ ਉਹ ਬਿਜ਼ਨਸ ਨੂੰ ਚਲਾਉਣ 'ਚ ਵੀ ਦੋ ਤਰ੍ਹਾਂ ਦੇ ਬੰਦੇ ਨੇ। ਇੱਕ ਨੇ ਜਿਹੜੇ ਬਿਜ਼ਨਸ ਨੂੰ ਐਸਟੈਬਲਿਸ਼ ਕਰਨਾ ਚਾਹੁੰਦੇ ਨੇ, ਕੁਝ ਬਣਾਉਣਾ ਚਾਹੁੰਦੇ ਨੇ। ਕੁਝ ਹੁੰਦੇ ਵੀ ਚਲੋ ਜੀ ਮੌਕਾ ਮਿਲਿਆ, ਇਹਦੇ 'ਚ ਲੋਕੀ ਬੇਵਕੂਫ ਬਣਦੇ, ਅੱਜ ਕੱਲ੍ਹ ਇਹੀ ਚਲਾਈ ਜਾਓ।
ਹੂੰ।
ਉਹ ਛੇ ਮਹੀਨਿਆਂ ਬਾਅਦ, ਸਾਲ ਬਾਅਦ ਦੂਜੇ 'ਚ ਚੱਲ ਜਾਂਦੇ ਆ। ਆ ਹੁਣ ਮੰਨ ਲਓ ਕੈਨੇਡਾ ਨੇ ਸਖਤਾਈ ਕਰਤੀ, ਲੋਕੀ ਜਿਹੜਾ ਇੱਕ ਇੱਕ ਦਫ਼ਤਰ ਵੀ ਪਾਈ ਫਿਰਦੇ ਸੀ ਉਹ ਵੀ ਗਾਇਬ ਹੋ ਗਏ ਮਾਰਕੀਟ 'ਚੋਂ।
ਹੂੰ। ਹੂੰ।
ਕਿੰਨਾ ਦਫ਼ਤਰ ਬੰਦ ਹੋਇਆ ਪੰਜਾਬ 'ਚ?
ਬਿਲਕੁਲ।
ਹਜ਼ਾਰਾਂ ਦੇ ਹਿਸਾਬ ਨਾਲ ਦਫ਼ਤਰ ਬੰਦ ਹੋਇਆ।
ਹੂੰ।
ਕੱਲ ਹਜੇ ਜਲੰਧਰ ਦੇ ਡੀਸੀ ਨੇ ਪੰਜਾਹ ਲਾਇਸੈਂਸ ਕੈਂਸਲ ਕੀਤੇ ਨੇ, ਇਸ ਤੋਂ ਪਹਿਲਾਂ ਉਹਨੇ ਢਾਈ ਸੌ ਲਾਇਸੈਂਸ ਕੈਂਸਲ ਕੀਤੇ ਨੇ।
ਹੂੰ।
ਮੈਂ ਜਲੰਧਰ ਦੇ ਦੱਸ ਰਿਹਾ ਹਜੇ।
ਅੱਛਾ।
ਹਜੇ ਕਿੰਨੇ ਕੈਂਸਲ ਹੋਣੇ ਪਏ ਆ, ਹੋਣਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਰੀਨਿਊ ਹੀ ਨਹੀਂ ਹੋ ਰਹੇ, ਦਫ਼ਤਰ ਬੰਦ ਹੋਈ ਜਾ ਰਹੇ।
ਹੂੰ। ਬਿਲਕੁਲ। ਹੂੰ।
ਵਧੀਆ ਤੋਂ ਵਧੀਆ ਦਫ਼ਤਰ ਖਾਲੀ ਪਏ ਹੋਏ ਨੇ, ਸਿਰਫ ਬੋਰਡ ਲੱਗੇ ਤੁਹਾਨੂੰ ਦਿਖਣ ਦੇ, ਅੰਦਰ ਦਫ਼ਤਰ ਹੈ ਨਹੀਂ।
ਹੂੰ।
ਠੀਕ ਹੈ ਨਹੀਂ? ਸੋ ਜਿੰਨੇ ਜੁਗਾੜਾਂ ਵਾਲੇ ਸੀ, ਉਹ ਭੱਜੀ ਜਾਂਦੇ ਆ। ਜਿਹੜੇ ਐਸਟੈਬਲਿਸ਼ ਨੇ, ਉਹ ਅੱਜ ਵੀ ਉੱਥੇ ਹੀ ਨੇ।
ਹੂੰ
ਸਾਡੇ ਪੰਦਰਾਂ ਆਫਿਸ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਸੀ, ਅੱਜ ਵੀ ਹੈ।
ਹੂੰ
ਉਲਟਾ ਹੋਰ ਦੋ ਚਾਰ ਪਾਵਾਂਗੇ, ਕਿਉਂਕਿ ਜਦੋਂ ਅਸੀਂ ਜੈਨੂਇਨ ਕੰਮ ਕਰਦੇ ਹਾਂ ਤਾਂ ਸਾਡੇ ਕੋਲ ਕਲਾਇੰਟ ਦਾ ਸਾਈਕਲ ਵੀ ਤੇ ਉਦਾਂ ਦਾ ਹੀ ਹੈ ਨਾ।
ਹੂੰ
ਸਾਡੇ ਨਾਲ ਮਿਲਣ ਵਾਲਾ ਕਲਾਇੰਟ ਵੀ ਉਦਾਂ ਦਾ ਹੀ ਹੈ। ਉਹ ਜਦੋਂ ਸਾਡੀ ਨਾਂ ਕਿਤੇ ਲੈਂਦਾ ਤੇ ਉਹ ਵੀ ਉਦਾਂ ਦੇ ਬੰਦੇ ਕੋਲ ਨਾਂ ਲੈਂਦਾ।
ਹੂੰ। ਕਈ ਲੋਕ ਕਹਿੰਦੇ ਪਏ ਨੇ ਬਈ ਅਸੀਂ ਤੁਹਾਡਾ ਤਿੰਨ ਲੱਖ ਤੋਂ ਪੰਦਰਾਂ ਲੱਖ ਦੇ ਵਿੱਚ ਤੁਹਾਡਾ ਵੀਜ਼ਾ ਲਵਾ ਦੇਵਾਂਗੇ, ਇੱਕ ਲੱਖ ਤੋਂ ਚਾਰ ਲੱਖ।
ਜਿਨ੍ਹਾਂ ਨੇ ਪਹਿਲਾਂ ਲੈਣੇ, ਉਹਨਾਂ ਨੇ ਇਹੀ ਸੁਣਾਉਣਾ।
ਹੂੰ
ਜਿਨ੍ਹਾਂ ਨੇ ਲੱਖ ਦਾ ਦੇਣਾ, ਦੋ ਲੱਖ ਦਾ ਦੇਣਾ, ਤਿੰਨ ਲੱਖ ਦਾ ਦੇਣਾ।
ਲੱਗਦਾ ਹੈ ਇੰਨੇ ਇੰਨੇ ਪੈਸੇ ਦੇ ਵਿੱਚ ਵੀਜ਼ਾ ਲੱਗਦਾ ਹੈ?
ਕੋਈ ਵੀਜ਼ਾ ਨਹੀਂਗਾ ਜੀ। ਉਹਨਾਂ ਨੇ ਰਿਫਿਊਜ਼ਲ ਤੋਂ ਪਹਿਲਾਂ ਉਹਨੇ ਪੈਸੇ ਲੈ ਲੈਣੇ, ਗੱਲ ਖਤਮ, ਉਹਨਾਂ ਦੀ ਦੁਕਾਨ ਭਰ ਗਈ।
ਅੱਛਾ।
ਤੁਹਾਡੇ ਵੀਜ਼ੇ ਨਾਲ ਥੋੜੀ ਭਲਾ ਮਤਲਬ ਹੈ।
ਨਹੀਂ, ਮੈਂ ਵੈਸੇ ਪੁੱਛ ਰਿਹਾ ਵਾਂ।
ਠੀਕ ਹੈ ਨਹੀਂ? ਤੁਸੀਂ ਇੰਟਰਵਿਊ ਲੈਣ ਆਏ ਹੋ, ਤੁਸੀਂ ਤਾਂ ਮੇਰੀ ਖਿਚਾਈ ਕਰਨ ਆਏ ਹੋ ਨਾ, ਤੁਸੀਂ ਮੇਰਾ ਭਲਾ ਥੋੜੀ ਕਰਨ ਆਏ ਹੋ।
ਜੀ ਜੀ
ਤਾਂ ਹਰ ਬੰਦਾ ਆਪਣਾ ਵਪਾਰ, ਤੁਸੀਂ ਆਪਣੀ ਵੀਡੀਓ ਚਲਾਉਣੀ ਹੈ, ਆਪ ਤੁਸੀਂ ਚਾਹੁੰਦੇ ਤੁਹਾਨੂੰ ਲੋਕ ਜ਼ਿਆਦਾ ਦੇਖਣ, ਤੁਹਾਡੀ ਪੱਤਰਕਾਰੀ ਨੂੰ ਸੱਚਾ ਮੰਨਣ, ਤਾਂ ਤੁਸੀਂ ਉਸ ਮਕਸਦ ਲਈ ਮੇਰੇ ਤੱਕ ਆਏ ਹੋ।
ਹੂੰ
ਠੀਕ ਹੈ ਨਹੀਂ? ਤੁਸੀਂ ਮੇਰੀ ਦੁਕਾਨ ਥੋੜੀ ਚਲਾਉਣ ਆਏ ਹੋ।
ਜੀ
ਤੇ ਇਦਾਂ ਹੀ ਜਿਹੜਾ ਵੀਜ਼ਾ ਲੈਣ ਆਉਂਦਾ, ਉਹ ਆਪਣਾ ਵੀਜ਼ਾ ਲੈਣ ਆਇਆ, ਤੇ ਜਿਹੜਾ ਵੇਚਣ ਆਇਆ, ਉਹ ਆਪਣੇ ਪ੍ਰੋਫਿਟ ਲਈ ਬੈਠਾ।
ਹੂੰ
ਉਹ ਉਹਦੇ ਪ੍ਰੋਫਿਟ ਲਈ ਥੋੜੀ ਬੈਠਾ।
ਹੂੰ
ਉਹਨੂੰ ਵੀਜ਼ਾ ਲਵਾ ਕੇ ਉਹਦੇ ਕੋਲੋਂ ਮਿਲ ਜਾਣ ਤੇ ਬਿਨਾਂ ਲਵਾਏ ਵੀ ਮਿਲ ਜਾਣ, ਉਹ 'ਚ ਜ਼ਿਆਦਾ ਮਜ਼ਾ।
ਹੂੰ ਹੂੰ ਮਤਲਬ ਬਿਨਾਂ ਲਵਾਏ ਜ਼ਿਆਦਾ ਮਿਲਦਾ ਹੈ?
ਮਿਲਦੇ ਆ, ਕਿਉਂਕਿ ਵੀਜ਼ਾ ਜਿੰਨਿਆਂ ਦਾ ਲੱਗੂ, ਉਹਨਿਆਂ ਦਾ ਮਿਲਣਾ ਹੈ।
ਹੂੰ
ਤੇ ਰਿਫਿਊਜ਼ਲ ਹੋਣ ਵਾਲੇ ਤੇ ਜ਼ਿਆਦੇ ਨੇ।
ਅੱਛਾ।
ਅੱਜ ਦੀ ਡੇਟ 'ਚ ਰਿਫਿਊਜ਼ਲ ਹੋਣ ਵਾਲੇ ਜ਼ਿਆਦੇ ਨੇ। ਕੈਨੇਡਾ ਦੀ ਰਿਪੋਰਟ ਆਈ ਦੋ ਹਜ਼ਾਰ ਚੌਵੀ ਦੀ, ਪੰਜਾਹ ਪਰਸੈਂਟ ਵੀਜ਼ਾ ਰਿਫਿਊਜ਼ ਹੋਇਆ ਓਵਰਆਲ।
ਹੂੰ ਅੱਛਾ, ਤੇ ਉਹ ਸਾਰੇ ਲੋਕਾਂ ਨੇ ਪੈਸੇ ਕਮਾਇਆ।
ਲੱਖਾਂ ਦੇ ਹਿਸਾਬ ਨਾਲ ਐਪਲੀਕੇਸ਼ਨ ਲੱਗੀ ਹੈ।
ਹੂੰ
ਤੇ ਜਿਨ੍ਹਾਂ ਦਾ ਰਿਫਿਊਜ਼ਲ ਹੋਇਆ, ਤੁਸੀਂ ਉਹਨਾਂ ਤੇ ਵੀ ਜਾ ਕੇ ਇੰਟਰਵਿਊ ਲੈ ਲਓ। ਹਰ ਇੱਕ ਔਰ ਬੰਦਾ ਚਾਲੀ ਪੰਜਾਹ ਹਜ਼ਾਰ ਗਵਾ ਕੇ ਬੈਠਾ ਨਾ।
ਅੱਛਾ।
ਤੇ ਉਹ ਚਾਲੀ ਪੰਜਾਹ ਹਜ਼ਾਰ ਐਮਬੈਸੀ ਨੇ ਤੇ ਨਹੀਂ ਲਿਆ, ਐਮਬੈਸੀ ਦੀ ਫੀਸ ਤੇ ਦਸ ਹਜ਼ਾਰ ਰੁਪਏ ਤੇ ਬਾਕੀ ਕਿੱਥੇ ਗਿਆ?
ਹੂੰ ਇਹਨਾਂ ਦੀ ਜੇਬਾਂ 'ਚ ਹੀ?
ਲਊਗਾ ਹੀ ਭਾਜੀ, ਉਹਨੇ ਵੀ ਮਿਹਨਤ ਕੀਤੀ, ਉਹਨੇ ਵੀ ਲੈਣਾ ਹੈ। ਇਹ ਲੋਕਾਂ ਨੂੰ ਸਮਝਣਾ ਪੈਣਾ ਵੀ ਜਦੋਂ ਕੈਨੇਡਾ ਛੇ ਬੈਂਡ ਤੋਂ ਘੱਟ ਵੀਜ਼ੇ ਨਹੀਂ ਦੇ ਰਿਹਾ, ਕੈਨੇਡਾ ਯੂਨੀਵਰਸਿਟੀ ਤੋਂ ਬਿਨਾਂ ਵੀਜ਼ੇ ਨਹੀਂ ਦੇ ਰਿਹਾ, ਕੈਨੇਡਾ ਛੋਟੇ ਕੋਰਸਾਂ 'ਚ ਵੀਜ਼ੇ ਨਹੀਂ ਦੇ ਰਿਹਾ, ਉਸ ਤੋਂ ਬਾਅਦ ਵੀ ਤੁਸੀਂ ਜਾ ਕੇ ਇਦਾਂ ਦੇ ਏਜੰਟ ਲੱਭਦੇ ਹੋ ਜਿਹੜਾ ਸਸਤੇ ਕਾਲਜਾਂ 'ਚ ਤੁਹਾਨੂੰ ਪਾਵੇ, ਛੋਟੇ ਕਾਲਜਾਂ 'ਚ ਪਾਵੇ, ਤੇ ਉਹ ਪਾ ਦਿੰਦਾ ਅਗਲਾ।
ਹੂੰ
ਵੀਜ਼ਾ ਥੋੜੀ ਉਹਦੇ 'ਚ ਆਉਣ ਡਿਆ, ਉਹ 'ਚ ਰਿਫਿਊਜ਼ਲ ਹੀ ਹੋਣੀ ਹੈ।
ਹੂੰ ਅੱਛਾ।
ਸੋ ਹੁਣ ਨਵੇਂ ਸਿਸਟਮ ਦੇ ਅੰਦਰ ਚਾਹੇ ਤੁਸੀਂ ਕੈਨੇਡਾ ਰੁਖ ਕਰ ਲਓ, ਚਾਹੇ ਤੁਸੀਂ ਆਸਟ੍ਰੇਲੀਆ ਕਰ ਲਓ, ਚਾਹੇ ਯੂ ਐਸ ਵੱਲ ਮੂੰਹ ਕਰ ਲਓ, ਚਾਹੇ ਯੂਕੇ ਚੱਲ ਜਾਓ, ਤੁਹਾਨੂੰ ਜਾਣਾ ਯੂਨੀਵਰਸਿਟੀਆਂ 'ਚ ਪੈਣਾ ਹੈ, ਤੁਹਾਨੂੰ ਚੰਗੀਆਂ ਪੜ੍ਹਾਈਆਂ ਲਈ ਜਾਣਾ ਪੈਣਾ ਹੈ, ਤੁਹਾਨੂੰ ਪੜ੍ਹਾਈਆਂ ਖਤਮ ਕਰਨੀਆਂ ਪੈਣੀਆਂ। ਖਤਮ ਨਹੀਂ ਕਰੋਗੇ, ਤੁਹਾਡੇ ਵੀਜ਼ੇ ਅੱਗੇ ਨਹੀਂ ਵਧਣੇ।
ਹੂੰ। ਅੱਛਾ, ਵੈਸੇ ਮੈਂ ਇਨ ਜਨਰਲ ਸਵਾਲ ਪੁੱਛ ਰਿਹਾ ਹੈਗਾ ਵਾਂ, ਇੱਕ ਲੱਖ ਤੋਂ ਤਿੰਨ ਲੱਖ, ਪੰਜ ਲੱਖ ਦੇ ਵਿੱਚ ਕੋਈ ਕਿਸੇ ਕੰਟਰੀ ਦਾ ਵੀਜ਼ਾ ਲੱਗਦਾ ਹੈ, ਵਰਕ ਪਰਮਿਟ ਜਾਂ ਫਿਰ ਅ, ਸਕੋ- ਉਸ ਜਗ੍ਹਾ ਦੇ ਉੱਪਰ ਪੜ੍ਹਨ ਦਾ?
ਸਭ ਸਭ ਤੋਂ ਸਸਤਾ ਅਗਰ ਮੈਂ ਕਹਾਂ ਤਾਂ ਸ਼ਾਇਦ ਸਿੰਗਾਪੁਰ ਹੈ।
ਅੱਛਾ।
ਜਿਹੜਾ ਉਹ ਵੀ ਸਾਢੇ ਚਾਰ ਪੰਜ ਲੱਖ ਦੇ ਵਿੱਚ ਸਟੂਡੈਂਟ ਵੀਜ਼ਾ ਉਹਦਾ ਲੱਗ ਸਕਦਾ ਹੈ, ਇੱਕ ਸਾਲ ਦੀ ਫੀਸ ਦੇ ਕੇ।
ਹੂੰ। ਅੱਛਾ।
ਤੇ ਉਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕੋਈ ਵੀ ਹੋਰ ਕੰਟਰੀ ਹੈ ਜਿਹੜੀ ਪੰਜ ਲੱਖ ਦੇ ਵਿੱਚ ਵਿੱਚ ਤੁਹਾਨੂੰ ਲਿਜਾ ਸਕਦੀ।
ਅੱਛਾ, ਫਿਰ ਇਹ ਜਿਹੜੇ ਦਾਵਾ ਕਰਦੇ ਪਏ ਨੇ ਕਿ ਵੀ ਆਸਟ੍ਰੇਲੀਆ ਪੰਜ ਲੱਖ ਦਾ ਲਵਾ ਦਾਂਗੇ?
ਬਸ ਉਹ ਇਹੀ ਸਟੋਰੀ ਹੈ।
ਅੱਛਾ।
ਉਹ ਆਪਣਾ ਲੈ ਲੈਣਗੇ, ਫੰਡ ਦਿਖਾਣ ਦਾ ਲੈ ਲੈਣਗੇ, ਐਪਲੀਕੇਸ਼ਨ ਫੀਸ ਦਾ ਲੈ ਲੈਣਗੇ, ਐਮਬੈਸੀ ਫੀਸ ਦਾ ਲੈ ਲੈਣਗੇ, ਆਪਣੀ ਪ੍ਰੋਸੈਸਿੰਗ ਫੀਸ ਦਾ ਲੈ ਲੈਣਗੇ, ਅਗਲੇ ਆਪਣਾ ਲੈ ਲੈਣਗੇ।
ਲੁੱਟਣਾ ਹੀ ਹੈ, refuse- ਲੁੱਟ ਕੇ ਤੁਹਾਨੂੰ ਕਹਿਣਗੇ ਕਿ ਵੀਜ਼ਾ ਨਹੀਂ ਲੱਗਿਆ।
ਉਹ ਤੁਸੀਂ ਵੀ ਤਾਂ ਲੁਟਾਉਣ ਜਾਣਦੇ ਹੋ। ਜਦੋਂ ਤੁਹਾਨੂੰ ਮੈਂ ਇੱਥੋਂ ਦੱਸਣ ਡਿਆ ਕਿ ਨਾ ਕਰੋ ਇਹ ਕੰਮ, ਤੁਸੀਂ ਫਿਰ ਵੀ ਕਰਨ ਜਾਣ ਡੇ ਹੋ ਤੇ ਉਹ ਥੋੜੀ ਲੁੱਟਣ ਡਿਆ। ਤੁਸੀਂ ਕਹਿਣ ਡੇ ਜਾ ਕੇ ਮੈਨੂੰ ਲੁੱਟ ਪਈ, ਮੇਰਾ ਨਹੀਂ ਸਰਨ ਡਿਆ।
ਅੱਛਾ, ਮਤਲਬ
ਮੇਰੇ ਕੋਲ ਵਾਧੂ ਆ ਗਿਆ, ਕਣਕ ਜ਼ਿਆਦਾ ਚਲੇ ਗਈ ਹੈ ਕਿ ਝੋਨਾ ਵੱਧ ਵਿਕ ਗਿਆ, ਕਣਕ ਜ਼ਿਆਦਾ ਨਿਖਰੀ ਫਿਰਦੀ ਹੈ, ਤੇ ਫਿਰ ਤੁਸੀਂ ਉਜਾੜਨ ਨਿਕਲੇ ਹੋ ਤੇ ਨਿਕਲੋ।
ਅੱਛਾ, ਹੁਣ ਲੋਕ ਕਹਿੰਦੇ ਫਿਰ ਕਰੀਏ ਕੀ? ਅਸੀਂ ਤਾਂ ਜਾਣਾ ਚਾਹੁੰਦੇ ਹਾਂ ਆਸਟ੍ਰੇਲੀਆ, ਅਸੀਂ ਜਾਣਾ ਚਾਹੁੰਦੇ ਹਾਂ ਅਮਰੀਕਾ, ਅਸੀਂ ਜਾਣਾ ਚਾਹੁੰਦੇ ਹਾਂ ਕੈਨੇਡਾ, ਅਸੀਂ ਜਾਣਾ ਚਾਹੁੰਦੇ ਹਾਂ ਵੱਡੀ ਕੰਟਰੀ, ਤੇ ਜਾਈਏ ਕਿਵੇਂ?
ਸਿੰਪਲ ਤਰੀਕਾ, ਸਿੰਪਲ ਤਰੀਕਾ, ਆਪਣੀ ਪੜ੍ਹਾਈ ਕਰ ਰਹੇ ਹੋ, ਪਲੱਸ ਟੂ ਕਰ ਰਹੇ ਹੋ, ਮਿਹਨਤ ਨਾ ਕਰੋ, ਸੱਠ ਸੱਤਰ ਪਰਸੈਂਟ ਨੰਬਰ ਲੈ ਕੇ ਆਓ, ਆਈਲੈਟਸ ਦੇ ਛੇ ਬੈਂਡ ਲੈ ਕੇ ਆਓ। ਕੌਣ ਰੋਕਦਾ ਤੁਹਾਨੂੰ ਵੀਜ਼ਾ ਲੈਣ ਤੋਂ? ਲੇਕਿਨ ਸ਼ਰਤ ਹੈ ਕਿ ਜਾਓ ਚੰਗੇ ਕੋਰਸ ਦੇ ਵਿੱਚ, ਜਾਓ ਚੰਗੀ ਯੂਨੀਵਰਸਿਟੀ 'ਚ। ਐਮਬੈਸੀ ਤੁਹਾਨੂੰ ਕਦੀ ਵੀ ਨਹੀਂ ਰੋਕਦੀ।
ਕਿਹੜੇ ਕੋਰਸ ਹੋਣੇ ਚਾਹੀਦੇ?
ਤੁਸੀਂ ਅਗਰ ਮੰਨ ਲਓ ਨਾਨ ਮੈਡੀਕਲ ਸਟੂਡੈਂਟ ਹੋ, ਤੁਸੀਂ ਇੰਜੀਨੀਅਰਿੰਗ ਟ੍ਰੇਡ ਦਾ ਕੁਝ ਵੀ ਲੈ ਸਕਦੇ ਹੋ। ਤੁਸੀਂ ਪਲੱਸ ਟੂ ਮੈਡੀਕਲ ਕੀਤੀ ਹੈ, ਤੁਸੀਂ medical related, nursing related, pharmacy related, ਕਈ ਤਰ੍ਹਾਂ ਦੇ ਕੋਰਸਸ ਨੇ, ਡੈਂਟਲ ਰਿਲੇਟਡ ਕਈ ਕੁਝ ਲੈ ਸਕਦੇ ਹੋ। ਬਟ ਜੇ ਤੁਸੀਂ ਆਰਟਸ ਕਾਮਰਸ ਵਾਲੇ ਬੱਚੇ ਹੋ, ਫਿਰ ਤੁਹਾਨੂੰ ਡਿਗਰੀ ਪ੍ਰੋਗਰਾਮ 'ਚ ਜਾਣਾ ਪਊਗਾ। ਫਿਰ ਤੁਸੀਂ ਡਿਪਲੋਮਾ ਨਹੀਂ ਲੈ ਸਕਦੇ, ਡਿਪਲੋਮੇ 'ਚ ਵੀਜ਼ਾ ਨਹੀਂ ਮਿਲਣਾ। ਫਿਰ ਤੁਹਾਨੂੰ ਵਧੀਆ ਡਿਗਰੀ, ਚਾਹੇ ਉਹ ਬੀਕਾਮ ਹੈ, ਚਾਹੇ ਬੀਬੀਏ ਹੈ, ਬੀਐਸਸੀ ਫਾਈਨਾਂਸ ਹੈ, ਇਦਾਂ ਦੇ ਪ੍ਰੋਗਰਾਮਾਂ 'ਚ ਜਾਣਾ ਪਊਗਾ। ਉਹ ਡਿਪੈਂਡ ਕਰੂਗਾ ਕਿਹੜੇ ਕਿਹੜੇ ਸਬਜੈਕਟ ਤੁਸੀਂ ਰੱਖੇ ਸੀ ਆਰਟਸ ਦੇ ਵਿੱਚ, ਕਾਮਰਸ 'ਚ ਕੀ ਪੜ੍ਹੇ ਹੋ, ਵਿਦ ਮੈਥ ਪੜ੍ਹੇ ਹੋ, ਵਿਦਆਊਟ ਮੈਥ ਪੜ੍ਹੇ ਹੋ। ਬੜੀਆਂ ਪਾਲਿਸੀਜ਼ ਨੇ ਉਹਨਾਂ ਦੀਆਂ। ਜਿਹੜਾ ਏਜੰਟ ਕੰਸਲਟੈਂਟ ਇੱਥੇ ਤੱਕ ਸਮਝਦਾ ਉਹ ਤੁਹਾਨੂੰ ਵੀਜ਼ਾ ਲੈ ਕੇ ਦੇ ਸਕਦਾ। ਜਿਹਨੂੰ ਆਪ ਸਮਝ ਨਹੀਂ ਹੈ, ਫਿਰ ਉਹ ਤੁਸੀਂ ਆਪੇ ਦੇਖ ਸਕਦੇ ਹੋ।
ਅੱਛਾ, ਇਹ ਵਾਲੇ ਸਟੂਡੈਂਟ ਜਿਹੜੇ ਜਾਣਗੇ, ਉਹ ਵਰਕ ਵੀ ਕਰ ਸਕਦੇ ਨੇ ਇਹਨਾਂ?
ਬਿਲਕੁਲ, ਸਟੱਡੀ ਵੀਜ਼ਾ ਦੇ ਨਾਲ ਤੁਸੀਂ ਵਰਕ ਕਰੋਗੇ। ਸਟੱਡੀ ਵੀਜ਼ਾ ਖਤਮ ਕਰਕੇ ਸਟੱਡੀ ਆਪਣੀ ਤੁਹਾਨੂੰ ਖਤਮ ਕਰਨੀ ਪਏਗੀ, ਇਹ ਸ਼ਰਤ ਰਹੇਗੀ ਉਹਦੇ ਚ ਬਕਾਇਦਾ। ਕੈਨੇਡਾ ਦੇ ਵਿੱਚ ਹੁਣ ਹਰ ਬੱਚੇ ਦੀ ਦੋ ਵਾਰੀ ਸਾਲ 'ਚ ਰਿਪੋਰਟਿੰਗ ਕਰਨੀ ਜ਼ਰੂਰੀ ਆ ਕਾਲਜ ਨੂੰ।
ਅੱਛਾ।
ਕਿਸੇ ਵੀ ਕਾਲਜ ਯੂਨੀਵਰਸਿਟੀ 'ਚ ਪੜ੍ਹਦੇ ਹੋ ਤੁਸੀਂ ਜਾ ਕੇ, ਕੈਨੇਡਾ ਗਵਰਨਮੈਂਟ ਨੇ ਇਹ ਹਦਾਇਤ ਦਿੱਤੀ ਹੋਈ ਆ ਕਾਲਜਿਸ ਨੂੰ, ਯੂਨੀਵਰਸਿਟੀਜ਼ ਨੂੰ, ਅਗਰ ਤੁਹਾਡੇ ਕੋਲ ਇੰਟਰਨੈਸ਼ਨਲ ਬੱਚਾ ਪੜ੍ਹ ਰਿਹਾ, ਚਾਹੇ ਇੱਕ ਤੇ ਚਾਹੇ ਹਜ਼ਾਰ, ਤੁਹਾਨੂੰ ਸਾਲ 'ਚ ਦੋ ਵਾਰ, ਤੀਹ ਅਪ੍ਰੈਲ ਤੋਂ ਪਹਿਲਾਂ ਤੇ ਤੀਹ ਦਸੰਬਰ ਤੋਂ ਪਹਿਲਾਂ ਤੁਹਾਨੂੰ ਉਹਨਾਂ ਦੀ ਰਿਪੋਰਟ ਭੇਜਣੀ ਹੈ ਸਾਨੂੰ ਕਿ ਉਹਨਾਂ ਦੀ ਅਟੈਂਡੈਂਸ ਕਿੰਨੀ ਹੈ, ਉਹ ਕਿੰਨੇ ਸਬਜੈਕਟਾਂ 'ਚੋਂ ਫੇਲ ਹੋਏ ਨੇ, ਕਿੰਨੇ ਸਬਜੈਕਟਾਂ 'ਚੋਂ ਪਾਸ ਹੋਏ ਨੇ।
ਅੱਛਾ
ਠੀਕ ਹੈ ਜੀ। ਅਗਰ ਉਹਨਾਂ ਨੇ ਕਾਲਜ ਚੇਂਜ ਕੀਤਾ, ਨਹੀਂ ਕੀਤਾ, ਉਹ ਤੁਹਾਡੇ ਕੋਲ ਟਾਈਮ ਨਾਲ ਆ ਕੇ ਉਹਨਾਂ ਨੇ ਕਲਾਸਾਂ ਸ਼ੁਰੂ ਕੀਤੀਆਂ, ਨਹੀਂ ਕੀਤੀਆਂ, ਅਗਰ ਉਹਨਾਂ ਨੇ ਤੁਹਾਡਾ ਸਿਸਟਮ ਫੋਲੋ ਨਹੀਂ ਕੀਤਾ, ਅਸੀਂ ਉਹਨਾਂ ਨੂੰ ਅੱਗੇ ਵਰਕ ਪਰਮਿਟ ਨਹੀਂ ਦੇਵਾਂਗੇ।
ਹੂੰ ਮਤਲਬ ਇਹ ਚੀਜ਼ਾਂ ਹੋ ਰਹੀਆਂ ਨੇ।
ਬਿਲਕੁਲ ਹੋਣਗੇ। ਹੁਣ ਬੱਚਿਆਂ ਨੂੰ ਚੱਜ ਨਾਲ ਜਾਣਾ ਪਏਗਾ, ਬੰਦੇ ਦੇ ਪੁੱਤ ਬਣ ਕੇ ਉੱਥੇ ਪੜ੍ਹਨਾ ਪਏਗਾ, ਫਿਰ ਆਪਣੇ ਵਰਕ ਪਰਮਿਟ ਤੇ ਜਾ ਕੇ ਜੋ ਮਰਜ਼ੀ ਕਰਦੇ ਰਹਿਣ।
ਠੀਕ ਹੈ ਜੀ।